ਦੇਖ ਕੇ ਆਪਣੇ ਨਾਲ ਹਰਮਨਪ੍ਰੀਤ, ਕਲਾਸ ਇਹਨਾਂ ਦੀ ਲੱਗਦੀ ਹੋਈ ਤੇ 9 ਦਿਨ ਇਹਨਾਂ ਨੇ ਲਾਏ ਪਿੰਡ ਦੇ ਵਿੱਚ, 10ਵਾਂ ਦਿਨ ਅੱਜ ਇਹਨਾਂ ਨੂੰ ਟ੍ਰੈਫਿਕ ਦੇ ਵਿੱਚ ਗੱਡੀ ਚਲਾਉਂਦੇ ਆ। ਚਲੋ, ਅੱਜ 10ਵਾਂ day ਆ ਨਾ ਆਪਣਾ ਉਹਦਾ ਵੈਸੇ?
ਹਾਂਜੀ ਸਰ।
ਠੀਕ ਹੈ।
ਰਾਈਟ?
ਨਹੀਂ, ਅੱਗੇ ਲੈਫਟ, ਲੈਫਟ ਹੀ ਜਾਣਾ ਆਪਾਂ। ਪਿੱਛੋਂ ਗੱਡੀ ਆਪਾਂ ਕੱਟ ਕਰਨੀ ਆ। ਬਹੁਤ ਵਧੀਆ, ਠੀਕ ਹੈ। 10ਵੇਂ ਦਿਨ ਬਹੁਤ ਵਧੀਆ ਗੱਡੀ ਚੱਲਦੀ ਪਈ ਇਹਨਾਂ ਦੀ। ਪਹਿਲਾਂ ਮੋੜਾਂ ਦੀ ਵੀ ਪ੍ਰੈਕਟਿਸ ਕਰਾਈ ਇਹਨਾਂ ਦੀ ਤੇ ਸਿੱਧੀ ਦੀ ਪ੍ਰੈਕਟਿਸ ਕਰਾਈ, ਗੇਅਰਾਂ ਦੀ ਪ੍ਰੈਕਟਿਸ ਕਰਾਈ, ਅੱਜ ਟ੍ਰੈਫਿਕ ਦੀ ਪ੍ਰੈਕਟਿਸ ਕਰਾਉਂਦਾ ਪਿਆ। ਬਾਕੀ ਦੇਖ ਲਿਓ, ਜੇ ਤੀਜਾ ਗੇਅਰ ਪੈਂਦਾ ਹੋਇਆ ਤਾਂ ਪਾ ਸਕਦੇ ਆ, ਬਾਕੀ ਤਾਂ ਪੈ ਜਾਣਾ ਤੀਜਾ ਗੇਅਰ ਪਾਉਣਾ।
ਮੈਂ ਕਿਹਾ ਜਾਣ ਕੇ ਮੂਹਰੇ ਦੂਜੀ ਗੱਲ।
ਪੈ ਜਾਣਾ ਹੁੰਦਾ ਉੱਥੇ। ਠੀਕ ਹੈ। ਬਾਕੀ ਇਦਾਂ ਆ, ਜਿੱਦਾਂ ਹੁਣ ਥੋੜਾ ਜਿਹਾ ਡਾਊਟ ਲੱਗਦਾ ਆ ਜਿੱਥੇ, ਤੇ ਉੱਥੇ ਯਾਨੀ ਕਿ ਕਲੱਚ ਦੇ ਉੱਤੇ ਪੈਰ ਰੱਖ ਲਈਦਾ ਹੁੰਦਾ, ਜਿੱਦਾਂ ਦੇ ਮੂਹਰੇ ਗੱਡੀ ਆਉਂਦੀ ਆ।
ਹਾਂਜੀ, ਹਾਂਜੀ।
ਲੋੜ ਪਈ ਤਾਂ ਫਿਰ ਉੱਧਰੋਂ ਜਿਹੜਾ ਰਾਈਟ ਪੈਰ ਆ ਬ੍ਰੇਕ ਤੇ ਲਿਆ ਕੇ ਫਿਰ ਬ੍ਰੇਕ ਲਾ ਸਕਦੇ ਆ।
ਹਾਂਜੀ।
ਬਾਕੀ ਜਿਹੜੇ ਆ ਗੇਅਰ ਆ, ਜਦੋਂ ਸਲੋ ਹੋ ਗਏ ਫਿਰ ਗੇਅਰ ਘਟਾ ਸਕਦੇ ਆ ਬਸ। ਦੇਖ ਕੇ ਆਦੇ ਕਈ ਜਦੋਂ ਇਦਾਂ ਆਉਂਦੇ ਆ, ਬਸ ਇੰਡੀਕੇਟਰ ਲਾਉਂਦੇ ਆ, ਹੱਥ ਵੀ ਇਦਾਂ ਕਰਦੇ ਆ, ਇਸ਼ਾਰਾ ਕਰਦੇ ਆ ਹੱਥ ਨਾਲ। ਹੁਣ ਇੱਥੋਂ ਗੱਡੀ ਆਪਾਂ ਲੈ ਕੇ ਜਾਣੀ ਆ ਲੈਫਟ। ਹੁਣ ਇੱਥੇ ਹੈਗਾ ਆ ਡੇਂਜਰ ਏਰੀਆ, ਟ੍ਰੈਫਿਕ ਬਹੁਤ ਹੈ ਇੱਥੇ। ਜਿਹੜੇ ਇਦਾਂ ਦੇ ਮੋੜ ਆ, ਆਪਾਂ ਕੱਟਣੇ ਪਹਿਲੇ ਗੇਅਰ ਵਿੱਚ।
ਠੀਕ ਹੈ ਜੀ।
ਅੱਗੇ ਜਾ ਕੇ ਭਾਵੇਂ ਪਹਿਲਾ। ਹਾਂ, ਨਹੀਂ, ਲੈਫਟ, ਲੈਫਟ ਜਾਣਾ ਇੱਥੋਂ ਆਪਾਂ। ਹਾਂ, ਸ਼ਿਫਟ ਕਰ ਲਿਓ ਗੇਅਰ ਇੱਥੋਂ, ਬਸ ਸਹੀ ਹੈ। ਇੱਥੇ ਰੋਕ ਲਿਓ ਗੱਡੀ। ਨਹੀਂ, ਨਹੀਂ, ਥੱਲੇ ਨਹੀਂ ਲਾਉਣੀ ਗੱਡੀ, ਥੱਲੇ ਨਹੀਂ ਲਾਉਣੀ, ਇੱਥੇ ਰੋਕ ਲਓ। ਇੱਕ ਜਿਹੜੀ ਉਹ ਗੱਡੀ ਆਉਂਦੀ, ਉਹਨੂੰ ਵੀ ਲੰਘ ਲੈਣ ਦਿਓ। ਚਲੋ, ਕਲੱਚ ਛੱਡੋ ਥੋੜਾ ਜਿਹਾ। ਚਲੋ, ਬ੍ਰੇਕ, ਹਾਂ, ਚਲੋ, ਚਲੋ, ਚਲੋ। ਫੇਰ ਰੋਕ, ਚਲੋ, ਚਲੋ, ਜਾਣ ਦਿਓ, ਨਹੀਂ ਤਾਂ ਹੁਣ ਰੁਕ ਜਾਓ, ਫੇਰ ਰੁਕ ਜਾਓ। ਫੇਰ ਤੋਰੋ ਗੱਡੀ, ਚਲੋ, ਅੱਧਾ ਕਲੱਚ ਛੱਡੋ। ਚਲੋ, ਨਿਕਲ ਗਈ ਗੱਡੀ, ਇੱਧਰ ਰੱਖੋ ਗੱਡੀ। ਬਸ, ਇੱਧਰ ਨੂੰ ਜਾਣਾ ਆਪਾਂ। ਖਾਲੀ ਰੋਡ, ਸ਼ੀਸ਼ਾ ਵੀ ਦੇਖ ਲਓ ਇੱਧਰੋਂ ਲੈਫਟ।
ਹਾਂਜੀ, ਹਾਂਜੀ।
ਚਲੋ, ਚਾੜ੍ਹਦੇ ਹੋਏ ਘੁਮਾ ਦਿਓ ਗੱਡੀ। ਓਕੇ ਆ, ਮੂਹਰੇ ਦੇਖ ਕੇ ਆਂਟੀ ਨੂੰ ਵੀ। ਹਾਂ, ਸਹੀ ਆ। ਜਿੱਦਾਂ ਹੁਣ ਗੱਡੀ ਆਪਾਂ ਇੱਥੇ ਰੋਕੀ ਸੀਗੀ, ਹਾਂਜੀ। ਥੋੜਾ ਫੀਲ ਹੋਇਆ ਕਿ ਗੱਡੀ ਥੋੜੀ ਬੈਕ ਵੀ ਆਈ ਆਪਣੀ।
ਹਾਂਜੀ।
ਉਹ ਪਿੱਛੇ ਗੱਡੀ ਵੀ ਇੱਕ ਨੇ ਲਾਈ ਸੀਗੀ। ਇਹਦੇ ਵਿੱਚ ਇਹ ਆ, ਜੇ ਆਪਾਂ ਇਦਾਂ ਬ੍ਰੇਕ ਛੱਡਦੇ ਆ, ਨਾਲੇ ਅੱਧਾ ਕਲੱਚ ਛੱਡ ਦਈਦਾ ਹੁੰਦਾ, ਫਿਰ ਗੱਡੀ ਅੱਗੇ ਨੂੰ ਚੱਲਦੀ ਹੁੰਦੀ ਆ, ਤੇ ਪਿੱਛੇ ਨੂੰ ਨਹੀਂ ਆਉਂਦੀ ਹੁੰਦੀ ਗੱਡੀ। ਬਾਕੀ ਉਹ ਵੀ ਰੋਡ ਦੇ ਹਿਸਾਬ ਦੇ ਨਾਲ, ਜਿੱਦਾਂ ਮੂਹਰੇ ਇੱਕ ਗੱਡੀ ਆਉਂਦੀ ਸੀਗੀ, ਚਲੋ ਰੁਕ ਗਿਆ ਫੇਰ ਵੀ।
ਹਾਂਜੀ।
ਅਗਲੇ ਨੂੰ ਤੁਸੀਂ ਡਿੱਪਰ ਵੀ ਯੂਜ਼ ਕਰ ਸਕਦੇ ਹੋ ਕਿ ਅਗਲਾ ਮੂਹਰੇ ਨਾ ਆਵੇ, ਠੀਕ ਨੀ? ਚਲੋ।
ਬਸ ਇਦਾਂ ਦੇ ਆਪਣੇ ਜਿੱਦਾਂ ਹੁਣ ਏਰੀਆ ਹੈ, ਇੱਥੇ ਤਾਂ ਦੂਜਾ ਗੇਅਰ ਹੀ ਰਹਿਣਾ ਹੈ, ਇੱਥੇ ਤੀਜਾ ਗੇਅਰ ਆਪਾਂ ਪਾ ਹੀ ਨਹੀਂ ਸਕਦੇ।
ਹਾਂਜੀ।
ਬਾਕੀ ਟ੍ਰੈਫਿਕ ਵਿੱਚ ਹਾਂ ਹੌਰਨ ਤਾਂ ਜ਼ਰੂਰ ਦੱਬਣਾ ਪੈਣਾ।
ਸਿੱਧੇ।
ਸਿੱਧੇ ਜਾਣਾ ਇੱਥੋਂ ਆਪਾਂ। ਦੇ ਇੱਕ ਨੇ ਇੰਡੀਕੇਟਰ ਲਾਇਆ, ਹੌਲੀ ਕਰ ਲਈ ਤਾਂ ਹੌਲੀ ਹੌਲੀ। ਚਲੋ ਜਾਣ ਦਿਓ। ਸਹੀ ਆ, ਓਕੇ ਆ, ਬਹੁਤ ਵਧੀਆ। ਆ ਤਾਂ ਕਈ ਕੋਲੋਂ ਹੀ ਆਉਂਦੇ ਆ।
ਇਹ ਸਿੱਧੇ ਜੀ।
ਸਿੱਧੇ ਜਾਣਾ ਇੱਥੋਂ ਆਪਾਂ। ਹੁਣ ਸਿੱਧੇ ਹੀ ਜਾ ਕੇ ਗੱਡੀ ਕੱਟਣੀ ਆਪਾਂ ਲੈਫਟ।
ਠੀਕ ਹੈ ਜੀ।
ਮੋਹਰੇ ਟੀ ਪੁਆਇੰਟ ਆ, ਉਹ ਵੀ ਜਾਣੀ ਕਿ ਤੁਸੀਂ ਪਹਿਲੇ ਗੇਅਰ ਵਿੱਚ ਹੀ ਕੱਟਿਓ।
ਠੀਕ ਹੈ ਜੀ।
ਟ੍ਰੈਫਿਕ ਇੱਥੇ ਬਹੁਤ ਹੈ। ਜਿੱਦਾਂ ਨਾ ਮੋੜ ਆ, ਜਦੋਂ ਮੰਨ ਲਓ ਕਿਸੇ ਨੂੰ ਓਵਰਟੇਕ ਕਰਨਾ ਹੋਵੇ, ਇਦਾਂ ਦੀ ਜਗ੍ਹਾ ਤੋਂ ਓਵਰਟੇਕ ਕਰੇ ਨਾ, ਯਾਨੀ ਕਿ ਪਿੱਛੇ ਪਿੱਛੇ ਹੀ ਚੱਲੀ ਜਾਵੇ, ਨਿਕਲ ਜਾਣੀ ਆ ਵਾਧੂ ਜਗ੍ਹਾ ਆ। ਕਿਨਾਰੇ ਦੇਖ ਲਈਦੇ ਹੁੰਦੇ।
ਠੀਕ ਹੈ ਜੀ।
ਜਿੱਦਾਂ ਹੁਣ ਆਟੋ ਖੜੀ ਸੀਗੀ, ਅੰਦਾਜ਼ਾ ਨਾ ਹੋਵੇ ਆ ਕਿਨਾਰਾ ਦੇਖ ਸਕਦੇ ਆ। ਸ਼ੀਸ਼ਾ ਜ਼ਰੂਰ ਦੇਖ ਲਿਓ ਲੈਫਟ, ਉਧਰ ਵੀ ਦੇਖ ਲਓ। ਹਾਂ, ਬਹੁਤ ਵਧੀਆ, ਠੀਕ ਆ, ਠੀਕ ਆ। ਆ ਦੇਖਿਆ ਇੱਕ ਥੱਲੇ ਆਇਆ, ਘੁਮਾ ਦੇ ਥੋੜੀ ਹੋਰ ਬਸ। ਹੁਣ ਜਿੱਦਾਂ ਵਾਲਾ ਮੋਟਰਸਾਈਕਲ ਵਾਲਾ ਸੀਗਾ, ਥੱਲੇ ਓਵਰਟੇਕ ਕਰਕੇ ਗਿਆ।
ਹਾਂਜੀ।
ਸ਼ੀਸ਼ਾ ਜ਼ਰੂਰ ਦੇਖਣਾ ਆਪਾਂ। ਚਲੋ ਚਲੋ, ਫੋਲੋ ਗੇਅਰ, ਬਹੁਤ ਵਧੀਆ। ਚਲੋ ਤੋਰੋ ਗੱਡੀ, ਕਲੱਚ ਛੱਡੋ, ਡਿੱਪਰ ਯੂਜ਼ ਕਰੋ ਛੇਤੀ। ਚਲੋ ਰਹਿਣ ਦੇ ਹੁਣ, ਮੈਨੂੰ ਲੱਗਦਾ ਨਹੀਂ ਹੈ ਨਾ ਡਿੱਪਰ ਨਹੀਂ ਯੂਜ਼ ਹੋਈ ਲੱਗਦੀ। ਇੰਡੀਕੇਟਰ ਲੱਗ ਗਏ ਸੀ ਨਾ, ਡਿੱਪਰ ਤਾਂ ਮਾਰ ਲਈ ਦੀ ਹੁੰਦੀ ਆ।
ਹਾਂਜੀ।
ਜੇ ਲਾਗੇ ਹੁੰਦਾ ਜਾਂ ਸਪੀਡ ਤੇ ਆਉਂਦਾ ਹੁੰਦਾ, ਫੇਰ ਨਹੀਂ ਕੱਢਣੀ ਸੀਗੀ। ਚਲੋ ਚਲੋ ਚਲੋ, ਨਿਕਲ ਜਾਣੀ ਆ, ਵਾਧੂ ਜਗ੍ਹਾ ਆ। ਚਲੋ ਸਰੀਆ ਜਿਹਾ ਦੇਖ ਕੇ ਨਿਕਲ ਗਈ ਆ, ਵਾਧੂ ਜਗ੍ਹਾ ਆ। ਚਲੋ ਇੱਥੇ ਬਸ ਤੁਹਾਨੂੰ ਇਹੀ ਸਾਈਡਾਂ ਦਾ ਅੰਦਾਜ਼ਾ ਹੋਣਾ ਆ ਦੇਖ ਕੇ। ਐਕਟਿਵਾ ਇੱਦਾਂ ਦੇ ਕਈ ਵਾਰ ਪਿੱਛੇ ਨੂੰ ਵੀ ਆ ਜਾਂਦੇ ਹੁੰਦੇ। ਹੁਣ ਅਗਲਾ ਮੋੜ ਆਪਾਂ ਲੈਫਟ ਕੱਟਣਾ ਆ। ਆਹ ਦੇਖੋ ਕਿੱਥੇ ਆਉਂਦੇ ਆ, ਆਹ ਦੇਖ ਕੇ। ਚਲੋ ਅਗਲਾ ਮੋੜ ਲੈਫਟ। ਜੇ ਜਗ੍ਹਾ ਹੈਗੀ ਤਾਂ ਚਾੜ ਕੇ ਕੱਟ ਦਿਓ, ਜੇ ਨਹੀਂ ਜਗ੍ਹਾ ਹੈਗੀ ਗੱਡੀ ਰੋਕ ਲਿਓ। ਸ਼ੀਸ਼ਾ ਜ਼ਰੂਰ ਚੈੱਕ ਕਰਨਾ ਲੈਫਟ ਵਾਲਾ।
ਘੁਮਾ ਦਿਓ ਗੱਡੀ, ਉਹ ਤੁਰ ਪਈ ਹੈ ਗੱਡੀ, ਘੁਮਾ ਦਿਓ, ਇੱਥੇ ਘੁਮਾ ਦਿਓ, ਫੁੱਲ ਘੁਮਾ ਦਿਓ। ਜ਼ਿਆਦਾ ਨਾ ਉੱਧਰ ਨੂੰ ਜਾਵੇ, ਰੇਸ ਘੱਟ ਆਹ। ਇੱਧਰ ਵੀ ਦੇਖ ਕੇ ਇੱਧਰ ਨੂੰ ਕਰੋ। ਚਲੋ ਹੌਲੀ ਹੌਲੀ ਹੌਲੀ। ਜਿੱਦਾਂ ਹੁਣ ਆਪਾਂ ਚਾੜ੍ਹ ਕੇ ਕੱਟਣ ਲੱਗੇ ਸੀਗੇ, ਫਿਰ ਇੱਧਰੋਂ ਜਗ੍ਹਾ ਬਹੁਤ ਛੱਡ ਹੋ ਗਈ ਸੀਗੀ, ਫਿਰ ਇੱਧਰੋਂ ਓਵਰਟੇਕ ਕਰ ਲਾ, ਹਾਂ, ਇੱਧਰ ਓਵਰਟੇਕ ਕਰਨ ਲੱਗ ਪੈਂਦੇ ਹੁੰਦੇ। ਫਿਰ ਇੱਧਰ ਵੀ ਖਿਆਲ ਰੱਖਣਾ ਕਿ ਜ਼ਿਆਦਾ ਗੱਡੀ ਥੱਲੇ ਨੂੰ ਨਾ ਬਣੇ, ਇੱਧਰ ਨੂੰ ਨਾ ਆਵੇ। ਚਲੋ ਕਰੋ ਇਹਨੂੰ ਓਵਰਟੇਕ। ਚਲੋ ਗੇਅਰ ਪਾ ਲਓ ਤੀਜਾ।